ਜਿਵੇਂ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਇੱਕ ਜ਼ਾਇਕਾ ਹੁੰਦਾ ਨਾ, ਐਵੇਂ ਹੀ ਗੱਲਾਂ ਦਾ ਵੀ ਇੱਕ ਜ਼ਾਇਕਾ ਹੁੰਦਾ ਹੈ। ਕੁਝ ਲੋਕ ਸਾਡੀ ਲਾਈਫ 'ਚ ਐਸੇ ਹੁੰਦੇ ਆ ਜਿਨ੍ਹਾਂ ਦੀਆਂ ਗੱਲਾਂ ਬੜੀਆਂ ਜ਼ਾਇਕੇਦਾਰ ਹੁੰਦੀਆਂ। ਇਹਨਾਂ ਨਾਲ ਗੱਲ ਕਰਕੇ ਅਸੀਂ ਬੜੇ ਰਿਲੈਕਸ ਜਾਂ ਐਂਥੂਸੀਆਸਟਿਕ ਫੀਲ ਕਰਦੇ ਹਾਂ। ਅੱਛਾ, ਹੁਣ ਜਿਹੜਾ ਇਹ ਜ਼ਾਇਕਾ ਹੈ, ਇਹ ਬੜੀ ਤਰ੍ਹਾਂ ਦਾ ਹੋ ਸਕਦਾ ਹੈ, ਕਿਸੇ ਵੀ ਫਾਰਮ 'ਚ ਹੋ ਸਕਦਾ ਹੈ। ਕੁਝ ਲੋਕ ਤੁਹਾਨੂੰ ਹਸਾ ਕੇ ਤੁਹਾਡੀ ਬੈਟਰੀ ਚਾਰਜ ਕਰ ਦਿੰਦੇ ਨੇ। ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਪੋਜ਼ਿਟਿਵ ਗੱਲਾਂ ਕਰਕੇ ਤੁਹਾਨੂੰ ਹੌਸਲਾ ਦੇ ਕੇ ਤੁਹਾਨੂੰ ਦੁਬਾਰਾ ਤੋਂ ਮੋਟੀਵੇਟ ਕਰ ਦਿੰਦੇ ਨੇ, ਤੇ ਕਈ ਸਕੂਨ ਭਰੀਆਂ ਗੱਲਾਂ ਕਰਕੇ ਤੁਹਾਡੇ ਮਨ ਤੇ ਪਏ ਭਾਰ ਨੂੰ ਹਲਕਾ ਕਰ ਦਿੰਦੇ ਨੇ। ਸੋ ਮੁੱਦੇ ਦੀ ਗੱਲ ਕੀ ਹੈ? ਮੁੱਦੇ ਦੀ ਗੱਲ ਇਹ ਹੈ ਕਿ ਜੇ ਲਾਈਫ ਦੇ ਵਿੱਚ ਹੈਪੀਨੈਸ ਤੇ ਐਂਥੂਸੀਆਜ਼ਮ ਨੂੰ ਬਰਕਰਾਰ ਰੱਖਣਾ ਚਾਹੁੰਦੇ ਹੋ, ਤਾਂ ਇਹਨਾਂ ਲੋਕਾਂ ਦੇ ਨਾਲ ਵੱਧ ਤੋਂ ਵੱਧ ਟਾਈਮ ਗੁਜ਼ਾਰੋ, ਕਿਉਂਕਿ ਇਹ ਲੋਕ, ਇਹ ਤੁਹਾਡੀ ਰੂਹ ਦੀ ਖੁਰਾਕ ਹੈ, ਇਹ ਤੁਹਾਡਾ ਬ੍ਰੇਨ ਫੂਡ ਨੇ। ਤੇ ਦੂਜੇ ਪਾਸੇ ਉਹਨਾਂ ਲੋਕਾਂ ਤੋਂ ਬਚੋ ਜਿਹੜੇ ਤੁਹਾਡੀ ਐਨਰਜੀ ਨੂੰ ਸੱਕ ਕਰਦੇ ਨੇ, ਜਿਹੜੇ ਹਰ ਟਾਈਮ ਨੈਗੇਟਿਵ ਗੱਲਾਂ ਕਰ ਕਰਕੇ ਜਾਂ ਡਿਪਰੈਸ਼ਨ ਵਾਲੀਆਂ ਜਾਂ ਫਰਸਟ੍ਰੇਟਡ ਗੱਲਾਂ ਕਰ ਕਰਕੇ ਤੁਹਾਡੇ ਹੌਸਲੇ ਨੂੰ ਢਾਹ ਦਿੰਦੇ ਨੇ। ਇਹਨਾਂ ਲੋਕਾਂ ਤੋਂ ਉਵੇਂ ਹੀ ਬਚੋ ਜਿਵੇਂ ਅਸੀਂ ਸੱਪ ਤੋਂ ਬਚਣ ਦੀ ਕੋਸ਼ਿਸ਼ ਕਰਦੇ ਹਾਂ। ਅਦਰਵਾਈਜ਼ ਇਹ ਲੋਕ ਆਪਣੀ ਨੈਗੇਟਿਵਿਟੀ ਦੇ ਜ਼ਹਿਰ ਦੇ ਨਾਲ ਤੁਹਾਡੀ ਖੁਸ਼ੀਆਂ ਨੂੰ ਮਾਰ ਦੇਣਗੇ।